ਪੰਜਾਬ ਸਰਕਾਰ ਵੱਲੋਂ ਲਿਆਂਦੇ ਗੇ ਗ੍ਰੀਨ ਟੈਕਸ ਦੇ ਖਿਲਾਫ ਅੱਜ ਲੁਧਿਆਣਾ ਗੁੱਡਸ ਟਰਾਂਸਪੋਰਟ ਐਸੋਸੀਏਸ਼ਨ ਦਾ ਵਫਰ ਡਿਪਟੀ ਕਮਿਸ਼ਨਰ ਨੂੰ ਮਿਲਿਆ ਅਤੇ ਆਪਣੇ ਮੰਗ ਪੱਤਰ ਸੌਂਪਿਆ ਮੈਂ ਪ੍ਰੈਜ਼ੀਡੈਂਟ ਦਰਸ਼ਨ ਸਿੰਘ ਵਿਧਾਨਾ ਤੋਂ ਆਪਣਾ ਸੈਸ਼ਨ ਅੱਜ ਅਸੀਂ ਡੀਸੀ ਸਾਹਿਬ ਨੂੰ ਐਸੋਸੀਏਸ਼ਨ ਵੱਲੋਂ ਮੰਗ ਪੱਤਰ ਸੌਂਪਣ ਆਈਆਂ ਕਿ ਜੋ ਪੰਜਾਬ 'ਚ ਗ੍ਰੀਨ ਟੈਕਸ ਲਗਾਇਆ ਗਿਆ ਉਹ ਬਿਲਕੁਲ ਨਜਾਇਜ਼ ਹੈ ਕਿਉਂਕਿ ਪੰਜਾਬ ਕੋਈ ਕਲੂਸ਼ਨ ਰਾਜਾਲੇ ਨਹੀਂ ਹੋਇਆ ਜਿਸ ਲਈ ਗ੍ਰੀਨ ਟੈਕਸ ਦੀ ਰੋੜ ਤੋਂ ਹੋਵੇ ਸਾਡੀ ਪੰਜਾਬ ਸਰਕਾਰ ਨੂੰ ਇਹ ਮੰਗ ਹੈ ਕਿ ਗ੍ਰੀਨ ਟੈਕਸ ਵਾਪਸ ਆ ਜਾਵੇ ਦੂਸਰਾ ਜੋ ਪੈਟਰੋਲ ਔਰ ਡੀਜ਼ਲ ਦੇ ਉੱਪਰ ਜੋ ਵੈਟ ਲਗਾਇਆ ਗਿਆ ਹੈ ਉਹਨੂੰ ਵੀ ਵਾਪਸ ਲਿਆਂ ਦੀ ਅਸੀਂ ਪੰਜਾਬ ਸਰਕਾਰ ਤੋਂ ਸਖ਼ਤ ਅਪੀਲ ਕਰਦੇ ਹਾਂ ਕਿ ਇਹਨੂੰ ਵਾਪਸ ਲਿਆ ਜਾਵੇ ਕਿਉਂਕਿ ਸਾਡੀ ਟਰਾਂਸਪੋਰਟ ਇੰਡਸਟਰੀ ਤਾਂ ਪਹਿਲਾਂ ਹੀ ਬਹੁਤ ਮੰਦੀ ਦੇ ਲੈਅ ਹਰ ਚੱਲ ਰਹੀ ਹੈ ਇਹਦੇ ਤੋਂ ਉੱਪਰ ਹੋਰ ਸਾਡੇ ਉੱਪਰ ਵੈਟ ਤੇ ਗ੍ਰੀਨ ਟੈਕਸ ਦਾ ਭੋਜ ਪਾ ਕੇ ਸਾਡੇ ਟਰੇਡ ਨੂੰ ਹੋਰ ਜ਼ਿਆਦਾ ਨੁਕਸਾਨ ਹੋਏਗਾ ਸੋ ਅਸੀਂ ਫਿਰ ਇੱਕ ਵਾਰੀ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ ਕਿੰਨਾ ਕੁ ਫਰਕ ਪਿਆ ਸਰ ਸਾਨੂੰ ਜੋ ਗ੍ਰੀਨ ਡੈਕਸ ਹੈ ਉਹ ਐਨੂਅਲ ਕੰਮਿਸ਼ਨ ਵੱਡੀ ਗੱਡੀ ਤੇ 2500 ਰੁਪਇਆ ਐਨੂਅਲ ਦਾ ਫਰਕ ਪਿਆ ਇੱਕ ਟਰੱਕ ਪਿੱਛੇ 2500 ਬੜੋਤਰੀ ਇੱਕ ਬਹੁਤ ਵੱਡਾ ਭੋਜ ਹੈ ਕਿਉਂਕਿ ਮੰਦਰ ਦੀ ਲੈਰ ਹੈ ਅਗਰ ਉਹ ਨਹੀਂ ਲੈਂਦੇ ਫਿਰ ਤੁਹਾਡਾ ਕੀ ਐਕਸ਼ਨ ਹੋਏਗਾ ਅਗਰੇ ਵਾਪਸ ਨਹੀਂ ਲੈਂਦਾ ਅਸੀਂ ਪੰਜਾਬ ਜਥੇਬੰਦੀ ਨਾਲ ਗੱਲ ਕਰਕੇ ਆਪਣੀਆਂ ਗੱਡੀਆਂ ਦੀਆਂ ਚਾਬੀਆਂ ਟ੍ਰੇਡ ਦੀਆਂ ਚਾਬੀਆਂ ਸਰਕਾਰ ਨੂੰ ਸੌਂਪਾਂਗੇ ਬਹੁਤ ਸਾਡੇ ਕੋਲ ਕੋਈ ਹੱਲ ਨਹੀਂ ਹੈ। ਏਡੀਪੀ ਸਾਹਿਬ ਨੂੰ ਕੀ ਅਸ਼ਰੂ ਦਿੱਤੀ ਉਹਨਾਂ ਨੂੰ ਏਡੀਪੀ ਸਾਹਿਬ ਨੂੰ ਅਸੀਂ ਮੰਗ ਪੱਤਰ ਸੌਂਪਿਆ ਸਾਨੂੰ ਉਹਨਾਂ ਨੇ ਪੂਰਾ ਭਰੋਸਾ ਦਿਵਾਇਆ ਕਿ ਸਾਡੀ ਆਵਾਜ਼ ਪੰਜਾਬ ਸਰਕਾਰ ਤੱਕ ਪਹੁੰਚਾਈ ਜਾਏਗੀ ਔਰ ਇਸ ਮਸਲੇ ਨੂੰ ਜਲਦੀ ਹੀ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਮੈਂ ਸ਼ੋਕ 파ਵਾ ਜਨ ਸ਼ਕਤੀ ਲੁਧਿਆਣਾ ਗੁਰੂਸਤਾਨ ਟ੍ਰਾਂਸਪੋਰਟ ਐਸੋਸੀਏਸ਼ਨ ਜੀ ਅੱਜ ਅਸੀਂ ਪੂਰੀ ਐਸੋਸੀਏਸ਼ਨ ਦੀ ਐਗਜ਼ੀਕਟਿਵ ਬਾਡੀ ਵੈਟ ਔਰ ਗ੍ਰੀਨ ਟੈਕਸ ਜਿਹੜਾ ਪੰਜਾਬ ਸਰਕਾਰ ਨੇ ਸਾਡੇ ਟਰੇਡ ਤੇ ਲਗਾਇਆ ਹੈ ਉਹਦਾ ਵਿਰੋਧ ਕਰਨ ਵਾਸਤੇ ਅਸੀਂ ਏਡੀਸੀ ਅਮਿਤ ਸ਼ਰਿੰਝ ਨੂੰ ਮਿਲੇ ਆ ਸਾਨੂੰ ਬਹੁਤ ਤਕਲੀਫ ਹੋ ਰਹੀ ਹੈ ਕਿ ਅਸੀਂ ਆਲਰੇਡੀ ਪਹਿਲੇ ਸਾਡਾ ਟਰੇਡ ਟਰੱਕ ਵਗੈਰਾ ਸਾਰੇ ਬਹੁਤ ਜ਼ਿਆਦਾ ਟੈਕਸ ਦੇਨੇ ਆ ਪਹਿਲੇ ਹੀ ਸਾਡਾ ਟਰੇਡ ਬਹੁਤ ਮੰਦੇ ਦੀ ਲਹਿਰ ਚੱਲ ਰਿਹਾ ਪਰ ਇਹ ਜੇ ਉੱਤੇ ਹੋਰ ਬੋਝ ਪਾ ਕੇ ਸਾਡੇ ਟਰੇਡ ਨੂੰ ਪੂਰਾ ਦਬਾਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹਦਾ ਅਸੀਂ ਪੁਰਜੋ ਵਿਰੋਧ ਕਰਦੇ ਆ ਔਰ ਕੋਸ਼ਿਸ਼ ਕਰਦੇ ਆ ਸਾਨੂੰ ਏਡੀ ਸਾਹਿਬ ਨੇ ਹੀ ਬੜਾ ਆਸ਼ਵਾਸਨ ਦਿੱਤਾ ਹੈ ਵੀ ਅਸੀਂ ਸੀਐਮ ਸਾਹਿਬ ਨੂੰ ਕਹਿ ਕੇ ਇਹ ਜਲਦੀ ਜਲਦੀ ਇਹਨੂੰ ਮਾਫ ਕਰਨ ਦੀ ਕੋਸ਼ਿਸ਼ ਕਰਾਂਗੇ ਅਗਰ ਇਹ ਕੰਮ ਨਹੀਂ ਹੋਇਆ ਵਾਪਸ ਨਾ ਲਿਆ ਗਿਆ ਤੇ ਸਾਡੀ ਪੂਰਨ ਸਾਰੀਆਂ ਜੱਥੇਬੰਦੀਆਂ ਟਰਾਂਸਪੋਰਟ ਰੇਡੀਆਂ ਇਕੱਠੀਆਂ ਕਰਕੇ ਕੋਈ ਨਾ ਕੋਈ ਅਸੀਂ ਕੋਈ ਸਖਤ ਐਕਸ਼ਨ ਲੈਣ ਦੀ ਕੋਸ਼ਿਸ਼ ਕਰਾਂਗੇ ਇਸ ਲੁਧਿਆਣਾ ਗoods ਟਰਾਂਸਪੋਰਟ ਐਸੋਸੀਏਸ਼ਨ ਹੈਜ਼ गिवन ਅ ਰਿਪਰੈਜ਼ੈਂਟੇਸ਼ਨ ਸੀਐਮ ਸਾਹਿਬ ਦੇ ਨਾਮ ਤੇ ਕਿ ਜੋ ਇੱਕਦਮ ਪੈਟਰੋਲ ਔਰ ਡੀਜ਼ਲ 'ਤੇ ਜੋ ਪ੍ਰਾਈਸਿਸ ਹਨ ਉਹ ਕਾਫੀ ਵੜਾ دیے ਗਏ ਹਨ ਤੇ ਨਾਲ ਗ੍ਰੀਨ ਟੈਕਸ ਲਾ ਦਿੱਤਾ ਗਿਆ ਗੱਡੀਆਂ ਦੇ ਉੱਤੇ ਉਹ ਕਿ ਜ਼ਿਆਦਾ ਹੈ ਤੇ ਪਹਿਲੇ ਹੀ ਇਹ महंगाई ਤੇ ਬੜਾ ਅਸਰ ਪਏਗਾ ਸਾਡੇ ਕੰਮ ਤੇ ਬਹੁਤ ਅਸਰ ਪਏਗਾ ਅਸੀਂ ਸੀਐਮ ਸਾਹਿਬ ਨੂੰ ਫਾਰਵਰਡ ਕਰ ਦਾਂਗੇ ਸੋ ਸੀਐਮ ਸਾਹਿਬ will take action whatever is required